ਮਾਤਾ ਜੀ, ਉਹ ਸਮਾਂ ਤੁਸੀਂ ਆਪਣੇ ਅੱਖੀਂ ਦੇਖਿਆ ਹੈ, ਇੱਥੇ ਅਕਾਲ ਤਖਤ ਸਾਹਿਬ ਵਿਖੇ ਤੁਹਾਡਾ ਪਰਿਵਾਰ ਸ਼ਹੀਦ ਹੋਇਆ। ਕੀ ਸਮਾਂ ਸੀਗਾ ਉਸ ਵੇਲੇ? ਕਹਿੰਦੇ ਆਰਮੀ ਬੂਟ ਲੈ ਕੇ ਅੰਦਰ ਆਈ ਸੀਗੀ। ਜਿਸ ਪਰਕਰਮਾ ਦੀ ਅਸੀਂ ਧੂੜ ਮੱਥੇ ਨੂੰ ਲਾ ਕੇ ਗੁਰੂ ਅੱਗੇ ਨਤਮਸਤਕ ਹੁੰਨੇ ਆ, ਉਸ ਪਰਕਰਮਾ ਦੇ ਵਿੱਚ ਸਿਰਫ ਖੂਨ ਹੀ ਖੂਨ ਸੀਗਾ।
ਖੂਨ ਖੂਨ ਤੇ ਬੱਚਿਆਂ ਦੇ ਸਿਰ, ਬਜ਼ੁਰਗਾਂ ਮਾਤਾ ਤੇ ਜਵਾਨ ਸਿੰਘ ਐਂ ਵਿਛੇ ਸੀ ਜਿਵੇਂ ਵਿਛਾਉਣੇ ਵਿਛੇ ਹੁੰਦੇ ਨੇ, ਸਿਰ ਨਾਲ ਸਿਰ ਜੁੜਿਆ ਸੀ। ਆ ਜਿਹੜੀ ਬਾਹਰ ਗਲਿਆਰਾ ਹੈ, ਇਹਦੇ ਛੋਟੀਆਂ ਛੋਟੀਆਂ ਗਲੀਆਂ ਹੁੰਦੀਆਂ ਸਨ ਤੇ ਉਹ ਸਾਰੇ ਨਿੱਕੇ ਨਿੱਕੇ ਘਰ ਹੁੰਦੇ ਸੀ। ਸਾਰੇ ਲੋਕ ਉੱਥੇ ਜਾ ਕੇ ਸੌਂ ਜਾਂਦੇ ਸੀ, ਹਵਾਰੇ ਖੁੱਲ੍ਹਾ ਥਾਂ ਹੈ। ਜਦੋਂ ਅੰਨ੍ਹੇਵਾਹ ਗੋਲੀ ਚੱਲੀ ਏ 4 ਤਰੀਕ ਨੂੰ ਤੇ ਨਿਰਦੋਸ਼ ਦੁਨੀਆ ਭੁੱਜ ਗਈ। ਦੁਨੀਆ 3 ਤਰੀਕ ਨੂੰ, 2 ਨੂੰ ਤੇ ਭੱਜ ਗਈ ਸੀ, ਜਿਹੜੀ ਦਿਨ 4 ਤਰੀਕ ਭੁੰਨ ਦਿੱਤੀ। ਫਿਰ 6 ਤਰੀਕ ਦਾ ਗੋਲੀ ਕਰੀ, ਕਿਹੜਾ ਸਿੰਘ ਮਾਰਿਆ ਸਾਨੇ? ਜਿਹਨੂੰ ਕਿ ਸਿੰਘ ਨੇ ਅੰਦਰ ਬਿਠੇ, ਸਿੰਘ ਕਿੱਥੋਂ ਆ ਗਏ? ਨਿਰਦੋਸ਼ ਦੁਨੀਆ ਨੂੰ ਭੁੰਨਿਆ ਹੈ। ਜੇ ਕੋਈ ਇੱਕ ਦੋ ਦਾ ਬੰਦਾ, ਕੋਈ 20 30 ਹੋਣਗੇ, ਫੌਜ ਨਾਲ ਕੋਈ ਮੁਕਾਬਲਾ ਨਹੀਂ ਨਾ। ਫਿਰ ਉਹਨੇ ਬੱਲੇ ਬੱਲੇ ਕੀਤੀ, ਫੌਜ ਹਾਰ ਕੇ ਗਈ ਹੈ। ਸਿੱਖ ਦੀ ਕਰਮ ਹੈ। ਜੇ ਉਹ ਚੜ ਕੇ ਆਏ ਸੀ ਸੁੱਕੇ ਤੇ ਨਹੀਂ ਨਾ ਗਏ।